ਕੁਝ ਦਿਨ ਪਹਿਲਾਂ ਐਕਟਰ ਅਭਿਸ਼ੇਕ ਬੱਚਨ ਨੇ ਇੱਕ ਪੋਸਟ ਲਾਈਕ ਕੀਤਾ, ਜੋ ਕਿ ਗ੍ਰੇ ਡਾਈਵੋਰਸ ਨਾਲ ਸੰਬੰਧਿਤ ਸੀ। ਇਸ ਦੇ ਬਾਅਦ ਗ੍ਰੇ ਡਾਈਵੋਰਸ ਸ਼ਬਦ ਚਰਚਾ ਵਿੱਚ ਆ ਗਿਆ ਹੈ। ਪੂਰੇ ਦੇਸ਼ ਵਿੱਚ ਲੋਕਾਂ ਵੱਲੋਂ ਗੂਗਲ ਤੇ ਗ੍ਰੇ ਡਾਈਵੋਰਸ ਸ਼ਬਦ ਦਾ ਮਤਲਬ ਸਰਚ ਕੀਤਾ ਗਿਆ। ਕਾਫੀ ਲੰਬੇ ਸਮੇਂ ਤੋਂ ਮੀਡੀਆ ਵਿੱਚ ਅਭਿਨੇਤਰੀ ਐਸ਼ਵਰਿਆ ਰਾਏ ਬੱਚਨ ਤੇ ਉਹਨਾਂ ਦੇ ਪਤੀ ਅਭਿਸ਼ੇਕ ਬੱਚਨ ਦੇ ਸਬੰਧਾਂ ਵਿੱਚ ਆਈ ਹੋਈ ਖਟਾਸ ਨੂੰ ਲੈ ਕੇ ਖਬਰਾਂ ਆ ਰਹੀਆਂ ਸਨ। ਜਿਵੇਂ ਹੀ ਐਕਟਰ ਵੱਲੋਂ ਡਾਈਵੋਰਸ ਨੂੰ ਲੈ ਕੇ ਕੀਤੀ ਹੋਈ ਪੋਸਟ ਨੂੰ ਲਾਈਕ ਕੀਤਾ ਗਿਆ, ਤਾਂ ਇਸ ਪੋਸਟ ਨੂੰ ਪਾਉਣ ਵਾਲੇ ਕ੍ਰੀਏਟਰ ਵੱਲੋਂ ਅਭਿਸ਼ੇਕ ਬੱਚਨ ਦੁਆਰਾ ਦਿੱਤਾ ਗਿਆ ਲਾਈਕ ਸ਼ੇਅਰ ਕਰ ਦਿੱਤਾ ਗਿਆ, ਜੋ ਕਿ ਜੰਮ ਕੇ ਵਾਇਰਲ ਹੋਇਆ। ਲੋਕਾਂ ਵੱਲੋਂ ਅੰਦਾਜ਼ਾ ਲਗਾ ਲਿਆ ਗਿਆ ਕਿ ਅਭਿਨੇਤਾ ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਵਿਚਕਾਰ ਡਾਈਵੋਰਸ ਹੋ ਗਿਆ ਹੈ। ਗ੍ਰੇ ਡਾਈਵੋਰਸ ਨੂੰ ਸਿਲਵਰ ਸਪਲਿਟ ਅਤੇ ਡਾਇਮੰਡ ਤਲਾਕ ਵੀ ਕਿਹਾ ਜਾਂਦਾ ਹੈ। ਇਸ ਦਾ ਮਤਲਬ ਹੈ ਜਦੋਂ ਦੋ ਵਿਅਕਤੀ ਪੰਜਾਹ ਸਾਲ ਜਾਂ ਇਸ ਤੋਂ ਵੱਧ ਦਾ ਵਿਆਹੁਤਾ ਜੀਵਨ ਬਤੀਤ ਕਰਦੇ ਹਨ ਅਤੇ ਅਚਾਨਕ ਤਲਾਕ ਲੈ ਲੈਂਦੇ ਹਨ, ਤਾਂ ਇਸ ਨੂੰ ਗ੍ਰੇ ਡਾਈਵੋਰਸ ਕਿਹਾ ਜਾਂਦਾ ਹੈ। ਇਹ ਸ਼ਬਦ ਪਿਛਲੇ ਕੁਝ ਸਾਲਾਂ ਤੋਂ ਕਾਫੀ ਪ੍ਰਸਿੱਧ ਹੋਇਆ ਹੈ। ਹਾਲਾਂਕਿ ਹੁਣ ਵਿਆਹ ਦੇ ਪੰਦਰਾਂ ਵੀਹ ਸਾਲ ਬਾਅਦ ਹੀ ਅਚਾਨਕ ਟੁੱਟਣ ਦੇ ਮਾਮਲਿਆਂ ਨੂੰ ਗ੍ਰੇ ਡਾਈਵੋਰਸ ਕਿਹਾ ਜਾਂਦਾ ਹੈ। ਇਸ ਦਾ ਸਿੱਧਾ ਮਤਲਬ ਹੈ ਤਲਾਕ, ਜੋ ਵਾਲਾਂ ਦੇ ਸਫੇਦ ਹੋਣ ਦੀ ਉਮਰ ਵਿੱਚ ਲਿਆ ਜਾਂਦਾ ਹੈ। ਕਈ ਵੱਡੀਆਂ ਹਸਤੀਆਂ ਹਨ ਜਿਨ੍ਹਾਂ ਨੇ ਗ੍ਰੇ ਡਾਈਵੋਰਸ ਲਿਆ ਹੈ। ਇਹਨਾਂ ਵਿੱਚ ਕਈ ਮਸ਼ਹੂਰ ਹਾਲੀਵੁੱਡ ਜੋੜੇ ਹਨ। ਇਸ ਤੋਂ ਇਲਾਵਾ ਬਾਲੀਵੁੱਡ ਵਿੱਚ ਵੀ ਅਰਬਾਜ਼ ਖਾਨ ਅਤੇ ਮਲਾਇਕਾ ਅਰੋੜਾ ਦੇ ਤਲਾਕ ਨੂੰ ਗ੍ਰੇ ਡਾਈਵੋਰਸ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਦਾ ਵਿਆਹ ਉੱਨੀ ਸਾਲ ਬਾਅਦ ਟੁੱਟ ਗਿਆ ਸੀ। ਇਸ ਤੋਂ ਇਲਾਵਾ ਕਿਰਨ ਰਾਓ ਅਤੇ ਆਮਿਰ ਖਾਨ ਦੇ ਵਿਆਹ ਦੇ ਪੰਦਰਾਂ ਸਾਲ ਬਾਅਦ ਲਏ ਗਏ ਡਾਈਵੋਰਸ ਨੂੰ ਵੀ ਗ੍ਰੇ ਡਾਈਵੋਰਸ ਮੰਨਿਆ ਜਾਂਦਾ ਹੈ।